ਬਾਬਾ ਬੋਲੇ ਨਾਥ ਜੀ, ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਬਾਝੋ ਸੱਚੇ ਨਾਮ ਦੇ, ਹੋਰ ਕਰਾਮਾਤ ਅਸਾਂ ਤੇ ਨਾਹੀ। ਬਸਤਰ ਪਹਿਰੋ ਅਗਨ ਕੈ, ਬਰਫ ਹਿਮਾਲੇ ਮੰਦਰ ਛਾਈ। ਕਰੋ ਰਸੋਈ ਸਾਰਦੀ, ਸਗਲੀ ਧਰਤੀ ਨੱਥ ਚਲਾਈ। ਏਵਡ ਕਰੀ ਵਿਥਾਰ ਕੋ, ਸਗਲੀ ਧਰਤੀ ਨੱਥ ਚਲਾਈ। ਤੋਲੀ ਧਰਤ ਆਕਾਸ਼ ਦੋਏ, ਪਿੱਛੇ ਛਾਬੇ ਟੰਕ ਚੜ੍ਹਾਈ। ਇਹ ਬਲ ਰੱਖਾਂ ਆਪ ਵਿੱਚ, ਜਿਸ ਆਖਾਂ ਤਿਸ ਪਾਸ ਕਰਾਈ। ਸਤਿਨਾਮ ਬਿਨ ਬਾਦਰ ਛਾਈ, ਸਤਿਨਾਮ ਬਿਨ ਬਾਦਰ ਛਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ। ਗੁਰਮੁਖੋ, ਜਿੰਨਾ ਤੁਸੀਂ ਚੁਸਤ ਰਹੋਗੇ ਨਾ, ਚੁਸਤ ਓਨਾ ਕੁ ਹੀ ਰਹਿਣਾ ਮੈਂ ਵੀ। ਜਿੰਨਾ ਚੁਸਤ ਤੁਸੀਂ ਰਹਿਣਾ ਨਾ ਇੱਦਾਂ, ਜਿੰਨਾ ਇੰਟਰਸਟ ਤੁਹਾਡਾ ਹੋਏਗਾ, ਓਨਾ ਹੀ ਜਿਹੜਾ ਹੈ ਮੇਰਾ ਇੰਟਰਸਟ ਬਣਨਾ ਹੈ। ਇਸ ਕਰਕੇ ਯਤਨ ਕਰਿਆ ਕਰੋ ਇੱਦਾਂ ਵੀ ਚੁਸਤ ਜਿਹੇ ਹੋ ਕੇ ਬੈਠੀਏ ਇੱਦਾਂ। ਵੈਸੇ ਚੁਸਤ ਹੀ ਹੁੰਦੇ ਹਾਂ, ਪਰ ਕਈ ਵਾਰ ਲੱਗਦਾ ਹੁੰਦਾ ਇੱਦਾਂ ਆਪਾਂ ਨੂੰ। ਤੋ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਹੈ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੀਆਂ ਬਾਤਾਂ ਅਸੀਂ ਪਾਉਂਦੇ ਹਾਂ, ਗੁਰੂ ਕੇ ਸ਼ਬਦ ਨਾਲ ਜੁੜਦੇ ਹਾਂ। ਤੋ ਇਹ 42ਵੀਂ ਪੌੜੀ ਹੈ ਜੀ, 43ਵੀਂ ਪੌੜੀ ਨੰਬਰ ਅੱਜ ਆਪਾਂ ਵਿਚਾਰਨਾ ਹੈ। 42 ਨੰਬਰ ਪੌੜੀ ਤੱਕ ਜਿਹੜੀ ਵਿਚਾਰ ਹੈ ਉਹ ਆਪਾਂ ਕਰ ਚੁੱਕੇ ਹਾਂ। ਅਚੱਲ ਬਟਾਲੇ ਦੀ ਜੋ ਚਰਚਾ ਚੱਲ ਰਹੀ ਹੈ, ਗੋਸ਼ਟੀ ਚੱਲ ਰਹੀ ਹੈ ਸਿੱਧਾਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਵਿੱਚ, ਉਹਦੇ ਪਰਥਾਏ ਇਹ ਅਖੀਰਲੀ ਪੌੜੀ ਹੈ।
ਹੁਣ ਪਿੱਛੇ ਸਿੱਧਾਂ ਨੇ ਕਰਾਮਾਤਾਂ ਦਿਖਾਈਆਂ, ਵੱਖੋ ਵੱਖਰੇ ਰੂਪ ਬਣਾਏ, ਕੋਈ ਸੱਪ ਬਣਿਆ, ਕੋਈ ਸ਼ੇਰ ਬਣਿਆ, ਕੋਈ ਬਘਿਆੜ ਬਣਿਆ, ਕੋਈ ਇੱਦਾਂ ਪਾਣੀ ਦੇ ਉੱਤੇ ਭੱਜਣ ਲੱਗਿਆ, ਤਰ੍ਹਾਂ ਤਰ੍ਹਾਂ ਦੀਆਂ ਕਰਾਮਾਤਾਂ। ਬਾਬੇ ਨੂੰ ਡਰਾਇਆ, ਪਰ ਅਖੀਰ ਨੂੰ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਬਹਿ ਗਏ। ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਫਿਰ ਇਹ ਬਚਨ ਕਰਦੇ ਨੇ, ਸਤਿਗੁਰੂ ਪਾਤਸ਼ਾਹ ਕਿਰਪਾ ਕਰੋ ਵੀ ਤੁਹਾਡੇ ਕੋਲੇ ਕਰਾਮਾਤ ਕਿਹੜੀ ਹੈ। ਇਹ ਗੱਲ ਤੇ ਪੱਕੀ ਹੈ ਵੀ ਤੁਸੀਂ ਬਿਨਾਂ ਕਰਾਮਾਤਾਂ ਤੋਂ ਨਹੀਂ। ਜੋਗੀਆਂ ਦਾ ਮੰਨਣਾ ਸੀ ਗੁਰਮੁਖ ਵੀ ਬਾਬਾ ਕਰਾਮਾਤ ਦਿਖਾਉਂਦਾ ਨਹੀਂ, ਪਰ ਇਹਦੇ ਕੋਲੇ ਹੈ ਨਾ। ਉਹਦਾ ਕਾਰਨ ਸੀ ਇੱਕ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਹਨੂੰ ਅਸੀਂ ਸੁਮੇਰ ਪਰਬਤ ਕਹਿੰਦੇ ਹਾਂ, ਵੈਸੇ ਜਿਹੜੇ ਬਹੁਤਾਂਤ ਵਿਦਵਾਨ ਨੇ ਉਹ ਇਹ ਗੱਲ ਮੰਨਦੇ ਨੇ ਵੀ ਸੁਮੇਰ ਪਰਬਤ ਦਾ ਅਰਥ ਹੈ ਮਾਊਂਟ ਐਵਰੈਸਟ, ਜਿਹੜੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਆ, ਉਹਨੂੰ ਸੁਮੇਰ ਪਰਬਤ ਕਿਹਾ ਜਾਂਦਾ ਹੈ। ਵੀ ਉੱਥੋਂ ਤੱਕ ਪਹੁੰਚਣਾ ਆਮ ਬੰਦੇ ਦੇ ਵੱਸ ਦੀ ਅੱਜ ਵੀ ਨਹੀਂ ਗੁਰਮੁਖੋ ਪਹੁੰਚਦਾ। ਅੱਜ ਵੀ ਕੋਈ ਵਿਰਲੇ ਹੀ ਨੇ ਜਿਹੜੇ ਅੱਜ ਦੀ ਸਾਇੰਸ ਦੇ ਯੰਤਰਾਂ ਦੇ ਨਾਲ, ਟੈਕਨੋਲੋਜੀ ਦੇ ਨਾਲ ਅੱਜ ਵੀ ਕੋਈ ਲੱਖਾਂ ਵਿੱਚੋਂ ਇੱਕ ਪਹੁੰਚਦਾ ਹੈ। ਔਰ ਉਹਦੇ ਪਹੁੰਚਣ ਦੇ ਲਈ ਵੀ ਕਈ ਕਈ ਸਾਲ ਟ੍ਰੇਨਿੰਗ ਲੈਣੀ ਪੈਂਦੀ ਹੈ, ਕਈ ਕਈ ਸਾਲ ਕੈਂਪ ਲਾਉਣੇ ਪੈਂਦੇ ਆ, ਇੱਥੇ ਲਾਉਣੇ ਪੈਂਦੇ ਆ, ਫਿਰ ਬੇਸ ਕੈਂਪ ਲਾਉਣੇ ਪੈਂਦੇ ਆ। ਤੋ 5-7 ਸਾਲਾਂ ਦੀ ਕੋਈ ਕਰੜੀ ਮਿਹਨਤ ਕਰੇ ਔਰ ਫਿਰ ਦੁਨੀਆ ਦੀਆਂ ਹੋਰ ਚੋਟੀਆਂ ਚੜ੍ਹੇ ਪਹਿਲਾਂ, ਫਿਰ ਉੱਥੋਂ ਉਹਨੂੰ ਰਿਕਾਰਡ ਦਿਖਾਉਣਾ ਪੈਂਦਾ, ਫਿਰ ਕਿਤੇ ਪਰਮਿਸ਼ਨ ਮਿਲਦੀ ਹੈ। ਅੱਜ ਵੀ ਬੜਾ ਮੁਸ਼ਕਲ ਹੈ ਅੱਜ ਦੇ ਸਮੇਂ ਵਿੱਚ ਜਿੱਥੇ ਸਾਇੰਸ ਦਾ ਯੁੱਗ ਹੈ। ਤੇ ਅੱਜ ਤੋਂ 500 ਸਾਲ ਪਹਿਲਾਂ, ਕਿਉਂਕਿ ਸਿੱਧ ਸੁਮੇਰ ਪਰਬਤ ਤੇ ਕਰਾਮਾਤਾਂ ਦੇ ਰਾਹੀਂ ਪਹੁੰਚਦੇ ਸੀ, ਕਰਾਮਾਤਾਂ ਦੇ ਰਾਹੀਂ ਉੱਥੇ ਰਹਿੰਦੇ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਗਏ ਔਰ ਬਾਬੇ ਨੇ ਕਿਹਾ ਵੀ ਕਰਾਮਾਤ ਕੋਈ ਨਹੀਂ। ਉਹ ਮੰਨਣ ਨੂੰ ਹੀ ਤਿਆਰ ਨਹੀਂ ਵੀ ਬਿਨਾਂ ਕਰਾਮਾਤ ਤੋਂ ਕੀ ਬੰਦਾ ਪਹੁੰਚ ਸਕਦਾ ਇੱਥੇ। ਔਰ ਅਖੀਰ ਤੱਕ ਨਹੀਂ ਜੋਗੀਆਂ ਨੇ ਮੰਨਿਆ, ਉਹ ਕਹਿੰਦੇ ਨਹੀਂ, ਇਹ ਬਾਬੇ ਕੋਲੇ ਕਰਾਮਾਤਾਂ ਹਨ, ਇਹ ਦਿਖਾਉਂਦਾ ਨਹੀਂ, ਗੱਲ ਵੱਖਰੀ ਹੈ। ਔਰ ਯਤਨ ਹੈ ਉਹਨਾਂ ਦਾ ਵੀ ਕਿਤੇ ਨਾ ਕਿਤੇ ਬਾਬਾ ਸਾਨੂੰ ਕਰਾਮਾਤ ਕਰਕੇ ਦਿਖਾਵੇ, ਅਸੀਂ ਵੀ ਕਹਿ ਸਕੀਏ ਵੀ ਗੁਰੂ ਨਾਨਕ ਵੀ ਉਹੀ ਕੰਮ ਕਰਦਾ ਜਿਹੜੇ ਕੰਮ ਅਸੀਂ ਕਰਦੇ ਹਾਂ।
ਉਹ ਗੁਰੂ ਨਾਨਕ ਸਾਹਿਬ ਨੂੰ ਨਾ ਆਪਣੇ ਲੈਵਲ ਤੇ ਲਿਆਉਣਾ ਚਾਹੁੰਦੇ ਆ ਵੀ ਗੁਰੂ ਨਾਨਕ ਸਾਹਿਬ ਦੇ ਕੋਲੇ ਵੀ ਕਰਾਮਾਤਾਂ ਹੀ ਆ, ਸਾਡੇ ਕੋਲੇ ਵੀ ਕਰਾਮਾਤਾਂ ਹੀ ਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਵਾਰ-ਵਾਰ ਕਹਿੰਦੇ ਆ, ਪਰ ਪਾਤਸ਼ਾਹ ਬਿਲਕੁਲ ਕਹਿੰਦੇ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਰਤਾ ਮਾਤਰ ਵੀ ਕੋਈ ਦੂਜੀ ਓਟ ਸਹਾਰਾ ਨਹੀਂ ਸਾਡੇ ਕੋਲ। ਇਹ ਗੁਰਮੁਖੋ ਜਿਹੜਾ ਅੱਜ ਦਾ ਇਹ ਪਾਵਨ ਪੌੜੀ ਹੈ, ਇਹਦੇ ਵਿੱਚ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਅੱਗੇ ਹੋਰ ਸਵਾਲ ਕਰਦੇ ਆ। ਜਦੋਂ ਜੋਗੀਆਂ ਨੇ ਇਹ ਕਿਹਾ ਨਾ ਵੀ ਹੇ ਨਾਨਕ ਜੀ, ਦਿਖਾ ਦਿਓ ਕਰਾਮਾਤ, ਢਿੱਲ ਕਿਉਂ ਲਾ ਰਹੇ ਹੋ, ਦੇਰ ਕਿਉਂ ਕਰ ਰਹੇ ਹੋ? ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਇਸ ਪੌੜੀ 'ਚ ਜਵਾਬ ਦਿੰਦੇ ਨੇ, ਬਾਬਾ ਬੋਲੇ ਨਾਥ ਜੀ। ਬਾਬਾ ਵਾਰ-ਵਾਰ ਸ਼ਬਦ ਜਿਹੜਾ ਬਾਬਾ ਹੈ ਨਾ, ਬਾਬਾ ਨਾਨਕ ਸਾਹਿਬ ਦੇ ਲਈ ਵਰਤਿਆ ਜਾ ਰਿਹਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਲਈ। ਬਾਬਾ ਬੋਲੇ ਨਾਥ ਜੀ, ਹੇ ਨਾਥ ਜੀ, ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਬਸ ਆਹੀ ਤਾਕਤ ਹੈ ਸਾਡੇ ਕੋਲ। ਅਸੀਂ ਪਰਮੇਸ਼ਰ ਗੁਰੂ ਦੇ ਸ਼ਬਦ ਨੂੰ ਸੁਣਦੇ ਹਾਂ ਤੇ ਸੱਚ ਨਾਮ ਨੂੰ ਆਪਣੇ ਮੁਖ ਦੇ ਵਿੱਚੋਂ ਉਲਾਈ ਉਚਾਰਦੇ ਹਾਂ। ਬਸ ਆਹੀ ਹੈ ਸਾਡੇ ਕੋਲ। ਉਹ ਵਾਰ-ਵਾਰ ਕਰਾਮਾਤਾਂ ਨੂੰ ਕਹਿੰਦੇ ਐ, ਗੁਰੂ ਨਾਨਕ ਸਾਹਿਬ ਪਾਤਸ਼ਾਹ ਵਾਰ-ਵਾਰ ਇਹ ਗੱਲ ਕਹਿ ਰਹੇ ਐ, ਸ਼ਬਦ ਸੁਣੋ ਹੇ ਜੋਗੀਓ, ਤੁਸੀਂ ਵੀ ਸ਼ਬਦ ਸੁਣਿਆ ਕਰੋ, ਕਿਉਂਕਿ ਅਸੀਂ ਵੀ ਜਿਹੜੀ ਤਾਕਤ ਪ੍ਰਾਪਤ ਕੀਤੀ ਹੈ ਉਹ ਸ਼ਬਦ ਵਿੱਚੋਂ ਹੀ ਕੀਤੀ ਹੈ। ਸੱਚ ਮੁਖੋਂ ਅਲਾਈ, ਤੇ ਉਸ ਸੱਚੇ ਪਰਮੇਸ਼ਰ ਦੇ ਸੱਚ ਨਾਮ ਨੂੰ ਮੁਖ ਵਿੱਚੋਂ ਜਪਿਆ ਕਰੋ, ਅਲਾਇਆ ਕਰੋ, ਉਚਾਰਨ ਕਰਿਆ ਕਰੋ। ਇਹੀ ਸਭ ਤੋਂ ਵੱਡੀ ਤਾਕਤ ਹੈ। ਬਾਝੋਂ ਸੱਚੇ ਨਾਮ ਦੇ, ਪਰਮੇਸ਼ਰ ਵਾਹਿਗੁਰੂ ਜੀ ਦੇ ਸੱਚੇ ਨਾਮ ਸਿਮਰਨ ਤੋਂ ਬਿਨਾ ਹੋਰ ਕਰਾਮਾਤ ਅਸਾਂ ਤੇ ਨਹੀਂ। ਅਸਾਂ ਦੇ ਕੋਲ ਹੋਰ ਦੂਜੀ ਕੋਈ ਕਰਾਮਾਤ ਨਹੀਂ ਹੈ। ਹੁਣ ਜਦੋਂ ਆਹ ਦੋ ਬਚਨ ਕਹੇ ਨਾ, ਫਿਰ ਤੀਜਾ ਬਚਨ ਗੁਰਮੁਖੋ ਜੋਗੀਆਂ ਨੇ ਹੋਰ ਕੀਤਾ। ਕਹਿਣ ਲੱਗੇ ਠੀਕ ਹੈ ਸਤਿਗੁਰੂ ਪਾਤਸ਼ਾਹ, ਹੁਣ ਬੜੇ ਧਿਆਨ ਨਾਲ ਸਮਝੋ ਜੀ, ਸਤਿਗੁਰੂ ਪਾਤਸ਼ਾਹ ਅਸੀਂ ਮੰਨਿਆ ਵੀ ਤੁਹਾਡੇ ਕੋਲੇ ਕਰਾਮਾਤਾਂ ਹੈ ਨਹੀਂ, ਤੁਹਾਡੇ ਕੋਲੇ ਕੇਵਲ ਨਾਮ ਦੀ ਤਾਕਤ ਹੈ। ਫਿਰ ਇੱਕ ਗੱਲ ਹੋਰ ਕਹਿੰਦੇ, ਕਹਿਣ ਲੱਗੇ ਪਾਤਸ਼ਾਹ ਮੰਨ ਲਓ ਤੁਹਾਡੇ ਕੋਲੇ ਹੋ ਜਾਣ ਕਰਾਮਾਤਾਂ, ਠੀਕ ਆ, ਤੁਸੀਂ ਕਹਿੰਦੇ ਹੋ ਵੀ ਹੈ ਨਹੀਂ, ਪਰ ਸਤਿਗੁਰੂ ਪਾਤਸ਼ਾਹ ਹੁਣ ਸਾਨੂੰ ਇਹ ਦੱਸੋ ਵੀ ਜੇ ਸਾਡੇ ਵਾਂਗ ਤੁਹਾਡੇ ਕੋਲੇ ਕਰਾਮਾਤਾਂ ਹੋ ਜਾਣ, ਤੁਹਾਡੇ ਕੋਲੇ ਰਿੱਧੀਆਂ ਸਿੱਧੀਆਂ ਹੋ ਜਾਣ, ਫਿਰ ਤੁਸੀਂ ਕੀ ਕਰੋਗੇ? ਵੀ ਹੁਣ ਤਾਂ ਬਾਬਾ ਕੋਈ ਨਾ ਕੋਈ ਜਵਾਬ ਦਿਓ, ਕਿਉਂਕਿ ਜੋਗੀ ਕਰਾਮਾਤਾਂ ਨੂੰ ਉੱਚ ਮੰਨਦੇ ਨੇ, ਮਹਾਨ ਮੰਨਦੇ ਨੇ, ਔਰ ਉਹਨਾਂ ਨੂੰ ਇਹ ਆ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਤੇ ਨਾ ਕਿਤੇ ਇਹ ਪ੍ਰਵਾਨ ਕਰ ਲੈਣ ਵੀ ਕਰਾਮਾਤਾਂ ਦਿਖਾਉਣੀਆਂ ਮਹਾਨ ਕਰਮ ਹੁੰਦਾ ਹੈ, ਵੀ ਚੰਗਾ ਕਰਮ ਹੁੰਦਾ ਹੈ, ਇਹ ਉੱਚੇ ਲੋਕਾਂ ਦਾ ਕੰਮ ਹੁੰਦਾ, ਇਹ ਮੰਨ ਜਾਣ ਕਿਤੇ। ਹੁਣ ਦੂਜੇ ਪਾਸੇ ਪਲਟਾ ਕੇ ਸਵਾਲ ਲੈ ਕੇ ਆਉਂਦੇ ਆ ਸਤਿਗੁਰੂ ਪਾਤਸ਼ਾਹ, ਮੰਨ ਲਓ ਤੁਹਾਡੇ ਕੋਲੇ ਕਰਾਮਾਤਾਂ ਹੋਣ, ਤੁਹਾਡੇ ਕੋਲੇ ਰਿੱਧੀਆਂ ਸਿੱਧੀਆਂ ਹੋਣ, ਤੁਸੀਂ ਦੱਸ ਫਿਰ ਕੀ ਕਰੋਗੇ? ਫਿਰ ਦੱਸੋ। ਹੁਣ ਉਹਨਾਂ ਦਾ ਭਾਵ ਇਹ ਸੀ ਵੀ ਹੁਣ ਤਾਂ ਬਾਬਾ ਕਹੇਗਾ ਨਾ ਵੀ ਭਾਈ ਜੇ ਮੇਰੇ ਕੋਲ ਹੋਣ ਤਾਂ ਮੈਂ ਵੀ ਤੁਹਾਡੇ ਨੂੰ ਵਰਤ ਲਿਆ ਕਰਾਂਗਾ। ਕਹਿਣ ਲੱਗੇ ਹੈ ਹੋਣ, ਹੋ ਜਾਣ ਤੇ ਫਿਰ ਤੁਸੀਂ ਕੀ ਕਰੋਗੇ? ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰਮੁਖੋ ਇਹ ਜਵਾਬ ਦਿੰਦੇ ਨੇ, ਜੋਗੀਓ ਜੇ ਮੇਰੇ ਕੋਲੇ ਤੁਹਾਡੇ ਵਾਂਗ ਇਹ ਕਰਾਮਾਤਾਂ ਹੋ ਜਾਣ ਤੇ ਮੈਂ ਕੀ ਕਰਾਂਗਾ? ਹੁਣ ਸਮਝੋ ਜੀ ਅਗਲਾ ਬਚਨ, ਬਸਤਰ ਪਹਿਰੋ ਅਗਨ ਕੈ ਬਰਫ ਹਿਮਾਲੇ ਮੰਦਰ ਛਾਈ। ਸਤਿਗੁਰੂ ਪਾਤਸ਼ਾਹ ਕਹਿੰਦੇ ਜੋਗੀਓ ਤੁਹਾਡੇ ਕੋਲੇ ਤੇ ਛੋਟੀਆਂ ਛੋਟੀਆਂ ਕਰਾਮਾਤਾਂ ਨੇ ਨਾ, ਇਦਾਂ ਵੀ ਸ਼ੇਰ ਬਣ ਗਏ, ਬਘਿਆੜ ਬਣ ਗਏ, ਇਦਾਂ ਪਸ਼ੂ ਬਣ ਗਏ, ਹਵਾ 'ਚ ਪੰਛੀ ਬਣ ਕੇ ਉੱਡ ਪਏ। ਪਾਤਸ਼ਾਹ ਕਹਿੰਦੇ ਜੇ ਮੇਰੇ ਕੋਲੇ ਕਰਾਮਾਤਾਂ ਹੋ ਜਾਣ ਇਦਾਂ ਤੇ ਹੁਣ ਵੀ ਕੈਸੀਆਂ, ਬਸਤਰ ਪਹਿਰੋ ਅਗਣ ਕੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੇਰੇ ਕੋਲੇ ਇਦਾਂ ਦੀਆਂ ਕਰਾਮਾਤਾਂ ਹੋ ਜਾਣ ਵੀ ਮੈਂ ਅੱਗ ਦੇ ਕੱਪੜੇ ਪਾ ਲਵਾਂ। ਬਸਤਰ ਪਹਿਰੋ ਅਗਨ ਕੇ, ਮੈਂ ਅੱਗ ਦੇ ਬਣੇ ਹੋਏ ਬਸਤਰ ਪਹਿਨ ਲਵਾਂ। ਵੀ ਅੱਗ ਤਾਂ ਸਰੀਰ ਦੇ ਨਜ਼ਦੀਕ ਆਵੇ ਤੇ ਤਨ ਨੂੰ ਸਾੜ ਦਿੰਦੀ ਹੈ। ਪਾਤਸ਼ਾਹ ਕਹਿੰਦੇ ਜੇ ਜੋਗੀਓ ਮੇਰੇ ਕੋਲੇ ਐਡੀ ਵੱਡੀ ਕਰਾਮਾਤ ਆ ਜਾਏ ਵੀ ਮੈਂ ਅੱਗ ਦੇ ਬਸਤਰ ਪਹਿਨ ਲਵਾਂ, ਅਰਥ ਕੀ ਬਣਾ ਵੀ ਸਦਾ ਹੀ ਮੇਰੇ ਸਰੀਰ ਨੂੰ ਅੱਗ ਲੱਗੀ ਰਹੇ ਇਦਾਂ ਤੇ ਮੈਂ ਤੁਰਦਾ ਫਿਰਦਾ ਹੋਵਾਂ। ਬਸਤਰ ਪਹਿਰੋ ਅਗਨ ਕੈ ਬਰਫ ਹਿਮਾਲੇ ਅੰਦਰ ਮੰਦਰ ਛਾਈ। ਨਾਲ ਕਿਹਾ, ਕਹਿਣ ਲੱਗੇ ਜੋਗੀਓ ਇੰਨੀ ਇੰਨੀ ਵੱਡੀ ਕਰਾਮਾਤ ਹੋਵੇ ਵੀ ਬਰਫ ਦੇ ਹਿਮਾਲਿਆ ਬਰਫ ਦਾ ਮੈਂ ਘਰ ਬਣਾ ਕੇ ਤੇ ਉਹਦੇ ਵਿੱਚ ਰਹਾਂ, ਬਰਫ ਦਾ ਘਰ ਹੋਵੇ ਚਾਰੇ ਪਾਸੇ ਤੇ ਉਹਦੇ ਵਿੱਚ ਮੈਂ ਰਹਾਂ, ਇੰਨੀ ਵੱਡੀ ਕਰਾਮਾਤ ਮੈਨੂੰ ਮਿਲ ਜਾਏ ਕਿ ਬਰਫ ਦਾ ਘਰ ਬਣਾ ਕੇ ਵਿੱਚ ਰਹਾਂ ਤਾਂ ਵੀ ਮੈਨੂੰ ਕੁਛ ਨਾ ਹੋਵੇ। ਕਰੋ ਰਸੋਈ ਸਾਰ ਦੀ। ਰਸੋਈ ਕਰਨ ਦਾ ਅਰਥ ਹੁੰਦਾ ਖਾਣਾ ਖਾਣਾ, ਕਿਉਂਕਿ ਰਸੋਈ ਕਿਹਨੂੰ ਕਿਹਾ ਜਾਂਦਾ? ਖਾਣਾ ਖਾਣ ਦੀ ਥਾਂ ਨੂੰ ਰਸੋਈ ਕਿਹਾ ਜਾਂਦਾ। ਤੇ ਰਸੋਈ ਕਰਨ ਦਾ ਕੀ ਅਰਥ ਹੈ? ਖਾਣਾ ਖਾਣਾ।
ਕਰੋ ਰਸੋਈ ਸਾਰ ਦੀ। ਗੁਰਮੁਖੋ, ਸਾਰ ਦਾ ਅਰਥ ਹੁੰਦਾ ਲੋਹਾ। ਸਾਰ ਦਾ ਕੀ ਅਰਥ ਹੁੰਦਾ ਜੀ? ਲੋਹਾ। ਅਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ ਸ਼ਬਦ ਆਉਂਦਾ ਨਾ, ਉੱਥੇ ਵੀ ਇਹੀ ਅਰਥ ਹੈ, ਉੱਥੇ ਵੀ ਅਰਥ ਲੋਹਾ ਹੀ ਹੈ। ਵੇਖੈ, ਉਹ ਪਰਮਾਤਮਾ ਸਭ ਨੂੰ ਵੇਖਦਾ ਹੈ। ਵਿਗਸੈ, ਫਿਰ ਵੇਖ ਕੇ ਵਿਗਸ ਜਾਂਦਾ, ਖੁਸ਼ ਹੋ ਜਾਂਦਾ ਹੈ। ਕਰ ਵਿਚਾਰ, ਫਿਰ ਉਹ ਸਾਰਿਆਂ ਦੀ ਵਿਚਾਰ ਕਰਦਾ, ਸਭ ਦੀ ਸੰਭਾਲ ਕਰਦਾ ਪਰਮਾਤਮਾ। ਨਾਨਕ ਕਥਨਾ ਕਰੜਾ ਸਾਰ। ਹੇ ਨਾਨਕ, ਐਸੇ ਪਰਮੇਸ਼ਰ ਵਾਹਿਗੁਰੂ ਦਾ ਕਥਨ ਕਰਨਾ, ਐਸੇ ਵਾਹਿਗੁਰੂ ਪਰਮੇਸ਼ਰ ਦੀ ਗੱਲਾਂ ਦਾ ਕਥਨ, ਸ਼ੋਭਾ ਦਾ ਕਥਨ ਕਰਨਾ ਕਰੜਾ ਸਾਰ, ਮਾਨੋ ਲੋਹੇ ਦੇ ਕਰੜੇ ਚਣੇ ਚਬਾਉਣ ਦੇ ਬਰਾਬਰ ਹੈ, ਲੋਹਾ ਚਬਾਉਣ ਦੇ ਬਰਾਬਰ ਹੈ। ਅਰਥ ਕੀ ਬਣਿਆ? ਵੀ ਲੋਹਾ ਚਬਾਇਆ ਹੀ ਨਹੀਂ ਜਾ ਸਕਦਾ ਤੇ ਪ੍ਰਮਾਤਮਾ ਤੇਰਾ ਕਥਨ ਵੀ ਪੂਰਾ ਹੋ ਨਹੀਂ ਸਕਦਾ। ਉੱਥੇ ਵੀ ਨਾਨਕ ਕਥਨਾ ਕਰੜਾ ਸਾਰ ਦਾ ਅਰਥ ਹੈ ਲੋਹੇ ਦੇ ਚਣੇ ਚਬਾਉਣਾ, ਇਸ ਦੇ ਬਰਾਬਰ ਹੈ ਪਰਮਾਤਮਾ ਦਾ ਕਥਨ ਕਰਨਾ। ਤੋ ਇੱਥੇ ਵੀ ਸ਼ਬਦ ਕੀ ਹੈ? ਕਰੋ ਰਸੋਈ ਸਾਰ ਦੀ। ਹੇ ਜੋਗੀਓ, ਮੈਂ ਸਾਰ ਦੀ ਰਸੋਈ ਕਰਾਂ। ਅਰਥ ਕੀ ਬਣਾ? ਮੇਰੇ 'ਚ ਇੰਨੀ ਕਰਾਮਾਤ ਹੋ ਜਾਏ ਮੈਂ ਲੋਹੇ ਦੇ ਬਣੇ ਪਦਾਰਥਾਂ ਨੂੰ ਹਜਮ ਕਰ ਸਕਾਂ ਆਪਣੇ ਪੇਟ ਦੇ ਅੰਦਰ। ਸਗਲੀ ਧਰਤੀ ਨੱਥ ਚਲਾਈ। ਨੱਥ ਕੀ ਹੁੰਦਾ? ਨੱਥ ਲੈਣਾ, ਇਦਾਂ ਹੁਕਮ ਦੇ ਅੰਦਰ ਚਲਾਉਣਾ। ਤੇ ਸਾਰੀ ਧਰਤੀ ਨੂੰ ਇਦਾਂ ਮੈਂ ਆਪਣੇ ਹੁਕਮ ਦੇ ਅੰਦਰ ਚਲਾਵਾਂ, ਸਾਰੀ ਧਰਤੀ ਮੇਰੇ ਹੁਕਮ ਦੇ ਅੰਦਰ ਘੁੰਮੇ, ਮੇਰੇ ਹੁਕਮ ਦੇ ਅੰਦਰ ਰੁਕ ਜਾਏ। ਪਾਤਸ਼ਾਹ ਕਹਿੰਦੇ ਇੰਨੀਆਂ ਤਾਕਤਾਂ ਮੇਰੇ ਕੋਲੇ ਹੋ ਜਾਣ ਤਾਂ। ਏਵਡ ਕਰੀ ਵਿਥਾਰ ਕਉ। ਹੇ ਜੋਗੀਓ, ਮੈਂ ਇੰਨਾ ਵੱਡਾ ਵਿਥਾਰ ਕਰ ਲਵਾਂ ਆਪਣਾ, ਭਾਵ ਕਿ ਮੈਂ ਆਪਣੇ ਸਰੀਰ ਨੂੰ ਬਹੁਤ ਵੱਡਾ ਕਰ ਲਵਾਂ। ਸਗਲੀ ਧਰਤੀ ਨੱਥ ਚਲਾਈ, ਤੇ ਸਾਰੀ ਧਰਤੀ ਨੂੰ ਨੱਥ ਕੇ ਧੱਕ ਕੇ ਚਲਾਵਾਂ ਇਦਾਂ। ਪਾਤਸ਼ਾਹ ਕਹਿੰਦੇ ਜੋਗੀਓ, ਜੇ ਮੇਰੇ ਕੋਲੇ ਇੰਨੀਆਂ ਵੱਡੀਆਂ ਕਰਾਮਾਤਾਂ ਵੀ ਹੋ ਜਾਣ ਕਿ ਮੈਂ ਆਪਣੇ ਸਰੀਰ ਨੂੰ ਇੰਨਾ ਵੱਡਾ ਕਰ ਲਵਾਂ ਕਿ ਧਰਤੀ ਨੂੰ ਛੋਟੀ ਜਿਹੀ ਬਣਾ ਕੇ ਧੱਕ ਕੇ ਇੱਧਰ ਉੱਧਰ ਲਈ ਫਿਰਾਂ, ਜੇ ਜੋਗੀਓ ਇੰਨੀਆਂ ਵੱਡੀਆਂ ਕਰਾਮਾਤਾਂ ਮੇਰੇ ਕੋਲੇ ਹੋ ਜਾਣ, ਤੋਲੀ ਧਰਤੀ ਆਕਾਸ਼ ਦੋਏ, ਜਿਵੇਂ ਗੁਰਮੁਖੋ ਸਬਜ਼ੀ ਨੂੰ ਤੋਲਿਆ ਨਾ ਕੰਡੇ 'ਚ ਪਾ ਕੇ, ਵੀ ਇੱਧਰ ਕੰਡਾ ਰੱਖ ਲੈ, ਇੱਧਰ ਵੱਟੇ ਰੱਖ ਲਏ, ਇੱਧਰ ਸਬਜ਼ੀ ਪਾਣੀ ਵਿੱਚ ਪਾਤਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਇੰਨੀਆਂ ਕਰਾਮਾਤਾਂ ਸ਼ਕਤੀਆਂ ਮੇਰੇ ਕੋਲੇ ਹੋ ਜਾਣ ਕਿ ਮੈਂ ਧਰਤੀ ਤੇ ਆਕਾਸ਼ ਨੂੰ ਇਦਾਂ ਤੋਲ ਦਿਆਂ ਜਿੱਦਾਂ ਇਹ ਤੱਕੜ ਦੇ ਵਿੱਚ ਪਾ ਕੇ ਦੋਏ ਪਿੱਛੇ ਛਾਬੇ ਤੋਲੀ ਧਰਤੀ ਆਕਾਸ਼ ਦੋਏ, ਪਿੱਛੇ ਛਾਬੇ ਟੰਕ ਚੜਾਈ। ਟੰਕ ਦਾ ਅਰਥ ਹੁੰਦਾ ਵੱਟਾ, ਕਿ ਇੱਕ ਪਾਸੇ ਵੱਟੇ ਪਾ ਕੇ ਦੂਜੇ ਪਾਸੇ ਧਰਤੀ ਆਕਾਸ਼ ਨੂੰ ਇਦਾਂ ਰੱਖ ਕੇ ਮੈਂ ਤੋਲ ਦੇਵਾਂ ਇਦਾਂ, ਵੀ ਇੰਨੀ ਵੱਡੀਆਂ ਸ਼ਕਤੀਆਂ ਕਰਾਮਾਤਾਂ ਮੇਰੇ ਕੋਲੇ ਹੋ ਜਾਣ। ਇਹ ਬਲ ਰੱਖਾਂ ਆਪ ਵਿੱਚ, ਮੇਰੇ ਕੋਲੇ ਇੰਨਾ ਬਲ ਹੋ ਜਾਵੇ, ਮੈਂ ਆਪਣੇ ਅੰਦਰ ਇੰਨੀ ਤਾਕਤ ਰੱਖਾਂ ਕਿ ਜਿਸ ਆਖਾਂ, ਜਿਸ ਨੂੰ ਵੀ ਕੋਈ ਗੱਲ ਆਖ ਦੇਵਾਂ ਤਿਸ ਪਾਸ ਕਰਾਈ, ਉਵੇਂ ਉਹਦੇ ਕੋਲੋਂ ਕਰਵਾ ਲਵਾਂ। ਭਾਵ ਕਿ ਕਿਸੇ ਬੰਦੇ ਨੂੰ ਵਸ ਵਿੱਚ ਕਰਕੇ ਉਹਦੇ ਕੋਲੋਂ ਸਭ ਕੰਮ ਕਰਨ ਦੀ ਤਾਕਤ ਵੀ ਮੇਰੇ ਕੋਲੇ ਆ ਜਾਵੇ। ਪਾਤਸ਼ਾਹ ਕਹਿੰਦੇ ਜੋਗੀਓ, ਜੇ ਇਹ ਸਾਰੀਆਂ ਕਰਾਮਾਤਾਂ ਵੀ ਮੇਰੇ ਕੋਲੇ ਹੋ ਜਾਣ ਨਾ, ਅਖੀਰ ਤੇ ਕਹਿੰਦੇ ਸਤਨਾਮ ਬਿਨ ਬਾਦਰ ਛਾਈ। ਇਹ ਸਾਰੀਆਂ ਤਾਕਤਾਂ, ਇਹ ਸਾਰੀਆਂ ਕਰਾਮਾਤਾਂ ਜੇਕਰ ਪਰਮਾਤਮਾ ਦਾ ਸੱਚਾ ਨਾਮ ਨਹੀਂ ਹੈ ਤੇ ਬੱਦਲ ਦੀ ਛਾਂ ਦੀ ਤਰ੍ਹਾਂ ਨਾਸ਼ਵੰਤ ਨੇ। ਮਹਿਮਾ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਨਾਮ ਦੀ ਗਾਈ। ਪਾਤਸ਼ਾਹ ਕਹਿੰਦੇ ਇਹਨਾਂ ਕਰਾਮਾਤਾਂ ਨਾਲ ਹੋਵੇਗਾ ਕਿ ਜੇ ਹੋ ਜਾਣ ਤਾਂ ਨਾਸ਼ਵੰਤ ਨੇ। ਇਹ ਤਾਂ ਬੱਦਲ ਦੇ ਬਾਦਰਸ਼ਾਹੀ ਦਾ ਕੀ ਅਰਥ ਹੈ? ਬੱਦਲਾਂ ਦੀ ਛਾਂ ਦੀ ਤਰ੍ਹਾਂ ਨੇ ਇਹ ਕਰਾਮਾਤਾਂ ਤੇ ਵੀ ਜਿਵੇਂ ਬੱਦਲਾਂ ਦੀ ਛਾਂ ਹਮੇਸ਼ਾ ਨਹੀਂ ਬਣੀ ਰਹਿੰਦੀ, ਇਸੇ ਤਰ੍ਹਾਂ ਜੋਗੀਓ ਇਹ ਕਰਾਮਾਤਾਂ ਸਦਾ ਨਹੀਂ ਬਣੀਆਂ ਰਹਿੰਦੀਆਂ। ਸਦਾ ਰਹਿਣ ਵਾਲਾ ਕੌਣ ਹੈ? ਸਤਨਾਮ। ਪਰਮੇਸ਼ਰ ਦਾ ਨਾਮ ਹੀ ਸੱਤ ਹੈ। ਇਹ ਕਰਾਮਾਤਾਂ, ਇਹ ਰਿੱਧੀਆਂ ਸਿੱਧੀਆਂ ਸੱਤ ਨਹੀਂ ਹੈ, ਸਦੀਵੀ ਨਹੀਂ ਹੈ। ਸਦੀਵੀ ਕੀ ਹੈ? ਸੱਤ ਕੀ ਹੈ? ਕੇਵਲ ਇੱਕ ਪਰਮਾਤਮਾ ਦਾ ਨਾਮ ਹੈ ਜੋਗੀਓ। ਜਦੋਂ ਪਰਮੇਸ਼ਰ ਦੀ ਦਰਗਾਹ ਵਿੱਚ ਜਾਵਾਂਗੇ, ਉੱਥੇ ਰੱਬ ਨੇ ਨਹੀਂ ਦੇਖਣਾ ਤੁਹਾਡੇ ਕੋਲੇ ਕਿੰਨੀਆਂ ਕਰਾਮਾਤਾਂ ਨੇ। ਪਰਮੇਸ਼ਰ ਦੇ ਦਰਬਾਰ ਵਿੱਚ ਜਾਵਾਂਗੇ ਜੋਗੀਓ, ਉੱਥੇ ਇਸ ਗੱਲ ਦੀ ਕੋਈ ਕੀਮਤ ਨਹੀਂ ਤੁਸੀਂ ਕਿੰਨੀਆਂ ਰਿੱਧੀਆਂ ਲੈ ਕੇ ਫਿਰਦੇ ਸੀ, ਕਿੰਨੀਆਂ ਸਿੱਧੀਆਂ ਲੈ ਕੇ ਫਿਰਦੇ ਸੀ, ਕਿੰਨੀਆਂ ਕਰਾਮਾਤਾਂ ਤੁਸੀਂ ਕਰਦੇ ਸੀ। ਰੱਬ ਦੇ ਦਰਬਾਰ ਇਸ ਗੱਲ ਦੀ ਕੋਈ ਕੀਮਤ ਨਹੀਂ ਹੈ।
ਇਹ ਕਰਾਮਾਤਾਂ ਸਦਾ ਨਿਭਣ ਵਾਲੀਆਂ ਨਹੀਂ ਜੋਗੀਓ। ਉਹ ਧਨ ਇਕੱਠਾ ਕਰੀਏ ਜਿਹੜਾ ਧਨ ਨਾਲ ਨਿਭਣ ਵਾਲਾ ਹੋਵੇ। ਤੇ ਨਾਮ ਨਿਭਣ ਵਾਲੀ ਕੀ ਚੀਜ਼ ਹੈ? ਸਤਨਾਮ। ਪਰਮੇਸ਼ਰ ਦਾ ਸੱਚਾ ਨਾਮ ਸਦੀਵੀ ਹੈ, ਪਰਮਾਤਮਾ ਦਾ ਸਿਮਰਨ। ਇੱਕ ਦੋ ਬਚਨ ਆਪਾਂ ਬਾਣੀ ਚੋਂ ਸਮਝੋ। ਸ਼੍ਰੀ ਰਾਗ ਦੇ ਵਿੱਚ ਵੀ ਨਾ ਗੁਰਮੁਖ ਇੱਕ ਬਚਨ ਆਉਂਦਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਵੀ ਜੇ ਮੇਰੇ ਕੋਲ ਰਿੱਧੀਆਂ ਸਿੱਧੀਆਂ ਹੋ ਜਾਣ। ਤੁਸੀਂ ਬਾਣੀ ਪੜ੍ਹਨ ਵਾਲੇ ਬੈਠੇ ਹੋ, ਸਹਿਜ ਪਾਠ ਕਰਦੇ ਹੋ, ਇਹ ਤੁਹਾਨੂੰ ਯਾਦ ਹੋਣਗੀਆਂ ਪੰਕਤੀਆਂ। ਜਦੋਂ ਸ਼੍ਰੀ ਰਾਗ ਦੀ ਆਰੰਭਤਾ ਹੁੰਦੀ ਹੈ ਅੰਕ ਨੰਬਰ 14 ਤੋਂ, ਪਹਿਲਾ ਹੀ ਸ਼ਲੋਕ ਹੈ, ਪਹਿਲਾ ਹੀ ਸ਼ਬਦ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ। ਪਹਿਲਾ ਬਚਨ, ਪਹਿਲੇ ਉਹਦੀ ਜਿਹੜੀ ਰਹਾਉ ਦੀ ਪੰਕਤੀ ਆ ਉਹ ਹੈ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਪਹਿਲਾ ਹੀ ਸ਼ਬਦ ਹੈ, ਉਹਦੀ ਰਹਾਉ ਦੀ ਪੰਕਤੀ ਇਹ ਹੈ, ਅੰਕ ਨੰਬਰ 14 ਸ਼੍ਰੀ ਰਾਗ ਦੀ ਆਰੰਭਤਾ ਹੁੰਦੀ ਜਿੱਥੋਂ। ਹਰ ਬਿਨ ਜੀਉ ਜਲ ਬਲ ਜਾਉ, ਹੇ ਪ੍ਰਮਾਤਮਾ ਹਰੀ ਪਰਮੇਸ਼ਰ ਤੋਂ ਬਿਨਾ ਮੇਰਾ ਜੀ, ਮੇਰੀ ਆਤਮਾ ਸੜ ਬਲ ਰਹੀ ਹੈ। ਨਾਮ ਤੋਂ ਬਿਨਾ ਇਹ ਆਤਮਾ, ਇਹ ਮਨ ਸੜਦਾ ਰਹਿੰਦਾ ਹੈ ਵਿਕਾਰਾਂ ਦੀ ਅੱਗ ਦੇ ਵਿੱਚ। ਮੈਂ ਆਪਣਾ ਗੁਰ ਪੂਛ ਦੇਖਿਆ, ਮੈਂ ਆਪਣੇ ਗੁਰੂ ਨੂੰ ਪੁੱਛ ਕੇ ਦੇਖਿਆ ਤੇ ਮੇਰੇ ਗੁਰੂ ਨੇ ਇਹੀ ਕਿਹਾ, ਅਵਰ ਨਾਹੀ ਥਾਉ। ਸੱਚੇ ਨਾਮ ਤੇ ਗੁਰੂ ਦੀ ਸ਼ਰਨ ਤੋਂ ਬਿਨਾ ਹੋਰ ਦੂਜੀ ਕੋਈ ਥਾਂ ਨਹੀਂ ਹੈ ਜਿੱਥੇ ਇਹ ਸੜਦਾ ਹੋਇਆ ਮਨ ਠੰਡਾ ਹੋ ਜਾਏ। ਉੱਥੇ ਪੰਕਤੀਆਂ ਨੇ। ਪਹਿਲਾ ਬਚਨ ਕੀ ਹੈ? ਮੋਤੀ ਤਾਂ ਮੰਦਰ ਉਸਰੈ। ਜੇ ਲੋਕ ਤਾਂ ਮੰਦਰ ਉਸਾਰਦੇ ਨੇ, ਮੰਦਰ ਦਾ ਕਿਤੇ ਘਰ, ਲੋਕ ਤਾਂ ਘਰ ਉਸਾਰਦੇ ਨੇ ਇੱਟਾਂ ਗਾਰੇ ਦੇ, ਹੇ ਪ੍ਰਮਾਤਮਾ ਮੈਂ ਮੋਤੀਆਂ ਦੇ ਘਰ ਉਸਾਰਾਂ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਹੈ ਜੜਾਉ। ਲੋਕਾਂ ਦੇ ਘਰਾਂ ਦੇ ਵਿੱਚ, ਮੰਦਰ ਦਾ ਅਰਥ ਘਰ, ਲੋਕਾਂ ਦੇ ਘਰਾਂ ਵਿੱਚ ਤੇ ਮਹਿੰਗੀਆਂ ਇੱਟਾਂ, ਮਹਿੰਗਾ ਪੱਥਰ ਜੜਿਆ ਜਾਂਦਾ ਹੈ। ਹੇ ਪਰਮਾਤਮਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਹੈ ਜੜਾਉ, ਮੇਰੇ ਤਾਂ ਘਰ ਦੀਆਂ ਕੰਧਾਂ ਉੱਤੇ ਇਦਾਂ ਰਤਨ ਮੋਤੀ ਜੜੇ ਹੋਣ। ਕਸਤੂਰ ਕੁੰਗੂ ਅਗਰ ਚੰਦਨ, ਕਸਤੂਰ ਦੇ, ਕੇਸਰ ਦੇ, ਚੰਦਨ ਦੇ ਨਾਲ ਮੇਰੇ ਘਰ ਦੀਆਂ ਕੰਧਾਂ ਲਿਪੀਆਂ ਹੋਣ। ਲੀਪ ਆਵੈ ਚਾਉ, ਮੈਂ ਚਾਅ ਨਾਲ ਲਿਪਾਂ, ਇੰਨੇ ਸੋਹਣਾ ਘਰ ਹੋਵੇ ਮੇਰੇ ਕੋਲੇ, ਇੰਨੀ ਧਨ ਦੌਲਤ ਹੋਵੇ ਮੇਰੇ ਕੋਲੇ।
ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਹੈ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਪਰ ਅਗਲਾ ਇੱਕ ਬਚਨ ਕਹਿੰਦੇ ਨੇ, ਮਤ ਦੇਖ ਭੂਲਾ ਵਿਸਰੈ। ਹੇ ਪ੍ਰਮਾਤਮਾ, ਮਤਾ ਮੈਂ ਇੰਨੇ ਸੋਹਣੇ ਘਰ ਨੂੰ ਦੇਖ ਕੇ ਤੈਨੂੰ ਭੁੱਲ ਜਾਵਾਂ, ਆਹ ਨਾ ਮੈਨੂੰ ਦੇਈਂ। ਉਹ ਚੀਜ਼ ਪਰਮਾਤਮਾ ਮੈਨੂੰ ਕਦੇ ਨਾ ਦੇਈਂ, ਉਹ ਘਰ ਮੈਨੂੰ ਕਦੇ ਨਾ ਦੇਈਂ ਜਿਸ ਘਰ ਨੂੰ ਦੇਖ ਕੇ ਮਤਾ ਮੈਂ ਤੈਨੂੰ ਭੁੱਲ ਜਾਵਾਂ। ਉਹ ਘਰ ਦੇਈਂ ਮੈਨੂੰ, ਉਹ ਦਾਤਾਂ ਦੇਈਂ ਮੈਨੂੰ ਜਿਹੜੀਆਂ ਦਾਤਾਂ ਦੇਖਾਂ ਤੇ ਤੂੰ ਚੇਤੇ ਆ ਜਾਵੇਂ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਸੋਹਣੇ ਘਰ ਨੂੰ ਦੇਖਾਂ ਤੇ ਘਰ ਨੂੰ ਦੇਖ ਕੇ ਹੰਕਾਰ ਨਾ ਪੈਦਾ ਹੋਵੇ ਵੀ ਮੈਂ ਐਡੇ ਸੋਹਣੇ ਘਰ 'ਚ, ਇੰਨਾ ਸੋਹਣਾ ਘਰ ਮੇਰਾ, ਇਹ ਨਾ ਮਨ 'ਚ ਆਵੇ। ਮਨ 'ਚ ਕੀ ਆਵੇ? ਸ਼ੁਕਰ ਹੈ ਪ੍ਰਮਾਤਮਾ, ਐਡੇ ਸੋਹਣੇ ਘਰ ਬਖਸ਼ੇ ਨੇ, ਸ਼ੁਕਰਾਨਾ ਹੈ ਤੇਰਾ। ਸ਼ੁਕਰਾਨਾ ਕਰੇ, ਰੱਬ ਚੇਤੇ ਆਵੇ। ਮਤ ਦੇਖ ਭੂਲਾ ਵਿਸਰੈ, ਮਤਾ ਮੈਂ ਪ੍ਰਮਾਤਮਾ ਇਹ ਸਭ ਕੁਝ ਦੇਖਾਂ ਤੇ ਤੈਨੂੰ ਭੁੱਲ ਜਾਵਾਂ। ਚਿੱਤ ਨਾ ਆਵੈ ਨਾਉ, ਐਸਾ ਨਾ ਹੋਵੇ ਇਹ ਪਦਾਰਥ ਦੇਖਾਂ ਤੇਰਾ ਚੇਤਾ ਹੀ ਨਾ ਆਵੇ ਮੈਨੂੰ। ਮੈਨੂੰ ਨਹੀਂ ਚਾਹੀਦੀਆਂ ਇਹੋ ਜਿਹੀਆਂ ਦਾਤਾਂ। ਅਗਲਾ ਬਚਨ ਕਹਿੰਦੇ ਨੇ, ਸਿੱਧ ਹੋਵਾਂ ਸਿੱਧ ਲਾਈ। ਆ ਕਰਾਮਾਤਾਂ ਦੀ ਗੱਲ ਕਰਦੇ ਆ। ਸਿੱਧ ਹੋਵਾਂ, ਪਰਮਾਤਮਾ ਬਹੁਤ ਵੱਡਾ ਮੈਂ ਪੁੱਗਿਆ ਹੋਇਆ ਸਿੱਧ ਜੋਗੀ ਹੋਵਾਂ। ਸਿੱਧ ਹੋਵਾਂ ਸਿੱਧ ਲਾਈ, ਤੇ ਸਿੱਧੀਆਂ ਲਾ ਕੇ ਬੈਠਾ ਹੋਵਾਂ, ਇਦੋਂ ਵੱਡਾ ਸਾਰਾ ਸਿੱਧ ਬਣ ਕੇ ਬੈਠਾ ਹੋਵਾਂ। ਰਿੱਧ ਆਖਾਂ ਆਓ, ਤੇ ਰਿੱਧੀਆਂ ਨੂੰ ਆਖਾਂ ਤੇ ਸਾਰੀਆਂ ਦਾਤਾਂ ਮੇਰੇ ਕੋਲੇ ਪਹੁੰਚ ਜਾਣ। ਗੁਪਤ ਪ੍ਰਗਟ ਹੋਏ ਬੈਸਾਂ। ਹੇ ਪ੍ਰਮਾਤਮਾ, ਇੰਨੀਆਂ ਕਰਾਮਾਤਾਂ ਤਾਕਤਾਂ ਮੇਰੇ ਕੋਲੇ ਹੋਣ, ਜਦੋਂ ਮਰਜ਼ੀ ਪ੍ਰਗਟ ਹੋ ਜਾਵਾਂ, ਜਦੋਂ ਮਰਜ਼ੀ ਗੁਪਤ ਹੋ ਜਾਵਾਂ। ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੈ ਭਾਉ, ਤੇ ਲੋਕ ਇਦਾਂ ਸਤਿਕਾਰ ਵੀ ਕਰਨ ਤੇ ਭੈ ਵੀ ਰੱਖਣ ਮੇਰੇ ਤੋਂ, ਇਦਾਂ ਡਰ ਵੀ ਮੰਨਣ ਮੇਰੇ ਕੋਲੋਂ ਵੀ ਇਹ ਬਹੁਤ ਵੱਡਾ ਜੋਗੀ ਹੈ, ਪਤਾ ਨਹੀਂ ਕੀ ਕਰ ਦੇਣਾ। ਹੁਣ ਇੰਨੀ ਗੱਲ ਕਹਿ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਸਿੱਧ ਹੋਵਾਂ, ਸਿੱਧ ਲਾ ਕੇ ਬੈਠਾ ਹੋਵਾਂ, ਰਿੱਧੀਆਂ ਹੁਕਮ ਕਰਾਂ, ਦੁਨੀਆ ਦੀਆਂ ਦਾਤਾਂ ਮੇਰੇ ਅੱਗੇ ਆ ਕੇ ਪ੍ਰਗਟ ਹੋ ਜਾਣ। ਹੇ ਪ੍ਰਮਾਤਮਾ, ਇੰਨੀ ਕਰਾਮਾਤ, ਇੰਨੀ ਸ਼ਕਤੀ ਦੇਵੇਂ, ਕਦੇ ਗੁਪਤ ਹੋ ਜਾਵਾਂ, ਕਦੇ ਪ੍ਰਗਟ ਹੋ ਜਾਵਾਂ, ਲੋਕ ਇਦਾਂ ਅੱਗੇ ਪਿੱਛੇ ਭੱਜਦੇ ਹੋਣ, ਭਾਉ ਰੱਖਦੇ ਹੋਣ। ਪਰ ਨਾਲ ਕਹਿੰਦੇ ਨੇ, ਮਤ ਦੇਖ ਭੂਲਾ ਵਿਸਰੈ।
ਮਤਾਂ ਮੈਂ ਇੰਨੀਆਂ ਤਾਕਤਾਂ ਨੂੰ ਵੇਖਾਂ, ਮਤਾਂ ਪਰਮਾਤਮਾ ਮੈਂ ਇੰਨੀਆਂ ਕਰਾਮਾਤਾਂ ਲੈ ਕੇ ਤੈਨੂੰ ਭੁੱਲ ਜਾਵਾਂ। ਮੈਨੂੰ ਉਹ ਕਰਾਮਾਤਾਂ ਨਹੀਂ ਚਾਹੀਦੀਆਂ, ਉਹ ਤਾਕਤਾਂ ਨਹੀਂ ਚਾਹੀਦੀਆਂ ਜਿਹੜੀਆਂ ਤਾਕਤਾਂ ਕਰਾਮਾਤਾਂ ਨਾਲ ਤੂੰ ਭੁੱਲ ਜਾਏਂ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਮਤਾਂ ਕਦੇ ਤੇਰਾ ਚੇਤਾ ਹੀ ਨਾ ਆਵੇ ਮੈਨੂੰ ਆਹ ਦਾਤਾਂ ਦੇਖ ਕੇ। ਅਰਥ ਕੀ ਬਣਿਆ ਗੁਰਮੁਖ? ਗੁਰੂ ਬਾਬਾ ਸਾਨੂੰ ਇਹ ਸਮਝਾਉਣਾ ਚਾਹੁੰਦੇ ਆ, ਭਾਈ ਸਿੱਖਾ, ਗੁਰੂ ਕੋਲੋਂ ਉਹ ਚੀਜ਼ ਮੰਗੀ ਜਿਸ ਵਸਤੂ ਨੂੰ ਲੈ ਕੇ ਤੈਨੂੰ ਗੁਰੂ ਦਾ ਚੇਤਾ, ਰੱਬ ਦਾ ਚੇਤਾ ਆ ਜਾਏ। ਜੋ ਦਾਤ ਰੱਬ ਕੋਲੋਂ ਮੰਗੇ, ਰੱਬ ਨੂੰ ਚੇਤਾ ਕਰੇ, ਉਹ ਦਾਤਾਂ ਰੱਬ ਕੋਲੋਂ। ਕੋਈ ਐਸੀ ਦਾਤ ਨਾ ਮੰਗੀ ਜਿਹਦੇ ਨਾਲ ਰੱਬ ਹੀ ਭੁੱਲ ਜਾਏ ਤੈਨੂੰ। ਇੱਥੇ ਵੀ ਪਾਤਸ਼ਾਹ ਕਹਿ ਰਹੇ ਨੇ, ਸਤਨਾਮ ਬਿਨਾ, ਸੱਚੇ ਨਾਮ ਤੋਂ ਬਿਨਾ ਭਾਈ ਇਹ ਸਾਰੀਆਂ ਕਰਾਮਾਤਾਂ ਬੱਦਲਾਂ ਦੀ ਛਾਂ ਹੈ, ਇਹ ਨਾਸ਼ਵੰਤ ਨੇ। ਇੱਕ ਬਚਨ ਤੁਸੀਂ ਪੜ੍ਹਦੇ ਹੋ ਸਾਹਿਬ ਦੀ ਬਾਣੀ ਦਾ, ਕਰੀਏ ਸਮਾਪਤੀ ਆਪਾਂ। ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਇਹ ਕੁਟੰਬ ਤੂੰ ਜੇ ਦੇਖਦਾ, ਜਿਹੜਾ ਤੂੰ ਇਹ ਕੁਟੰਬ ਪਰਿਵਾਰ ਧੀਆਂ ਪੁੱਤਰ ਦੇਖ ਰਿਹਾ, ਚੱਲੈ ਨਾਹੀ ਤੇਰੇ ਨਾਲੇ, ਇਹ ਤੇਰੇ ਨਾਲ ਨਹੀਂ ਚੱਲਣਾ। ਇਸ ਕਰਕੇ ਪਾਤਸ਼ਾਹ ਫਿਰ ਇਹ ਪਰਿਵਾਰ ਦਾ ਕਰਾਂ ਕੀ? ਪਾਤਸ਼ਾਹ ਕਹਿੰਦੇ ਪਾਲਣ ਪੋਸ਼ਣ ਕਰ, ਜ਼ਿੰਮੇਵਾਰੀਆਂ ਨਿਭਾ। ਮਨੁੱਖ ਹੋਣ ਦੇ ਨਾਂ ਦੇ ਉੱਤੇ ਪਰਮਾਤਮਾ ਨੇ ਤੇਰੇ ਤੇ ਜ਼ਿੰਮੇਵਾਰੀ ਪਾਈ ਹੈ ਇਹ। ਪਰ ਇਹ ਗੱਲ ਚੇਤਾ ਰੱਖੀ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉਂ ਚਿੱਤ ਲਾਈਐ। ਬਸ ਚਿੱਤ ਨਾ ਲਾਈ ਇਹਨਾਂ ਨਾਲ। ਅਰਥ ਕੀ ਬਣਿਆ? ਮੋਹ ਨਾ ਪਾਈ, ਕਿਉਂਕਿ ਵਿਛੜਨਾ ਹੀ ਹੁੰਦਾ ਹੈ, ਇੱਕ ਦੂਜੇ ਤੋਂ ਇੱਕ ਨਾ ਇੱਕ ਦਿਨ ਦੂਰ ਹੋਣਾ ਹੀ ਹੁੰਦਾ। ਜੇ ਇਹਨਾਂ ਦੇ ਨਾਲ ਚਿੱਤ ਲਾਵੇਂਗਾ ਨਾ, ਇਹਨਾਂ 'ਚ ਮੋਹ ਪਾ ਲੇਗਾ, ਤੇ ਜਿਸ ਦਿਨ ਵਿਛੋੜਾ ਪਾਉਣਾ ਤੇ ਇੱਥੋਂ ਸਿਹਾ ਨਹੀਂ ਜਾਣਾ ਫਿਰ। ਜਿਸ ਦਿਨ ਇਹਨਾਂ ਦਾਤਾਂ ਦੇ ਨਾਲ ਇੰਨਾ ਮੋਹ ਨਾ ਪਾ ਵੀ ਜਦੋਂ ਇਹ ਦਾਤਾਂ ਨਾਸ਼ ਹੋਣ ਤੇ ਇੱਥੋਂ ਸਿਹਾ ਹੀ ਨਾ ਜਾਵੇ। ਹੈ ਤੇ ਦਾਤਾਂ ਰੱਬ ਦੀਆਂ। ਮੋਹ ਪਿਆਰ ਕਿਹਦੇ ਨਾਲ ਪਾਉਣਾ ਹੈ? ਪਰਮਾਤਮਾ ਦੇ ਨਾਲ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਪਛਤਾਵਾ ਅੰਤ ਨੂੰ ਪੱਲੇ ਪੈ ਜਾਏ ਵੀ ਇੰਨਾ ਆ ਦਾਤਾਂ ਦੀ ਖਾਤਰ ਇੰਨਾ ਕੁਛ ਕਰਦਾ ਰਿਹਾ, ਸੁੱਖ ਤੇ ਫਿਰ ਵੀ ਨਹੀਂ ਮਿਲਿਆ।
ਹੁੰਦਾ ਨਾ ਬੰਦਾ, ਕਈ ਵਾਰ ਬੰਦੇ ਨੂੰ ਆਸ ਹੁੰਦੀ ਹੈ ਧੀਆਂ ਪੁੱਤਰਾਂ ਚੋਂ ਸੁੱਖ ਮਿਲ ਜੇਗਾ, ਗਰੰਟੀ ਥੋੜ੍ਹਾ ਕੋਈ ਨਹੀਂ ਗਰੰਟੀ। ਵੱਡਿਆਂ ਵੱਡਿਆਂ ਦੇ ਇੱਦਾਂ ਹੋ ਜਾਂਦੀ ਹੈ ਗੜਬੜ, ਉਹ ਕਲਾ ਹੈ ਰੱਬ ਦੀ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਮਨ ਨੂੰ ਜੋੜਨਾ ਹੈ ਨਾ ਤੇ ਇੱਕ ਪਰਮੇਸ਼ਰ ਦਾ ਨਾਮ ਹੀ ਹੈ ਜਿਹੜਾ ਤੇਰੇ ਨਾਲ ਚੱਲਦਾ। ਵਣਜ ਕਰੋ ਵਣਜਾਰਿਓ ਵਖਰ ਲੇਹੋ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਉਹ ਵਸਤੂ ਨੂੰ ਇਕੱਠੀ ਕਰੀਏ ਜਿਹੜੀ ਨਾਲ ਚੱਲਣ ਵਾਲੀ ਹੋਵੇ। ਅੱਗੇ ਸ਼ਾਹ ਸੁਜਾਨ ਹੈ, ਅੱਗੇ ਸ਼ਾਹ ਮਾਲਕ ਹੈ ਨਾ ਜਿਹੜਾ, ਉਹ ਬੜਾ ਸਿਆਣਾ ਹੈ। ਲੈਸੀ ਵਸਤ ਸੰਭਾਲ, ਉਹ ਵਸਤੂਆਂ ਸੰਭਾਲ ਸੰਭਾਲ ਕੇ ਲੈਂਦਾ ਹੈ, ਪਰਖ ਪਰਖ ਕੇ ਲੈਂਦਾ, ਦੇਖ ਦੇਖ ਕੇ ਲੈਂਦਾ, ਕੱਚੀਆਂ ਕੱਚੀਆਂ ਵਸਤੂਆਂ ਪਿੱਛੇ ਸੁੱਟ ਦਿੰਦਾ, ਪੱਕੀਆਂ ਵਸਤੂਆਂ ਰੱਖ ਲੈਂਦਾ। ਪਰਮੇਸ਼ਰ ਦਾ ਨਾਮ ਹੀ ਸੱਚਾ ਹੈ, ਪਰਮੇਸ਼ਰ ਨੇ ਇਹੀ ਰੱਖਣਾ, ਹੋਰ ਕੁਛ ਨਹੀਂ ਜੀ ਰੱਖਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜੋਗੀਓ ਸਿੱਧੋ, ਇਹ ਸਭ ਕੁਛ ਮੇਰੇ ਕੋਲੇ ਹੋਵੇ ਪਰ ਜੇ ਸੱਚਾ ਨਾਮ ਨਹੀਂ ਹੈ ਨਾ ਤੇ ਇਹ ਵਸਤੂਆਂ ਨਾਸ਼ਵੰਤ ਨੇ, ਇਹਨਾਂ ਨਾਲ ਮੋਹ ਪਾਉਣਾ ਮੂਰਖਤਾ ਹੈ। ਅਸਲ ਵਿੱਚ ਪਾਤਸ਼ਾਹ ਜੋਗੀਆਂ ਨੂੰ ਕਹਿ ਰਹੇ ਨੇ ਤੁਹਾਡੇ ਕੋਲੇ ਕਰਾਮਾਤਾਂ ਹਨ, ਸ਼ਕਤੀਆਂ ਹਨ, ਪਰ ਸੱਚਾ ਨਾਮ ਨਹੀਂ ਹੈ, ਗੁਰੂ ਦਾ ਸ਼ਬਦ ਨਹੀਂ ਹੈ। ਇਸ ਕਰਕੇ ਸਭ ਕੁਝ ਹੁੰਦਿਆਂ ਹੋਇਆਂ ਵੀ ਜੋਗੀਓ ਸੱਚਾ ਨਾਮ ਨਹੀਂ ਹੈ ਤੇ ਤੁਹਾਡੇ ਕੋਲੇ ਕੁਛ ਵੀ ਨਹੀਂ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।